ਜਿਵੇਂ ਆਪਾਂ ਕਹਿ ਦਈਏ ਕੋਠੀ ਦੀ ਸਾਣ ਵਾਸਤੇ, ਗੁਰੂ ਘਰਾਂ ਦੀ ਸਾਣ ਵਾਸਤੇ ਜਾਂ ਆਪਾਂ ਕੋਈ ਵੀ ਪਾਰਕ ਵਾਸਤੇ ਹਨਾ।
ਘਰੇ ਛੋਟਾ ਪਾਰਕ ਲੱਗਿਆ ਵਾ ਜੀ 5-4 ਮਰਲਿਆਂ ਦਾ, ਉਦੋਂ ਵੱਡੀਆਂ ਲੱਗਿਆ ਵਾ ਕਨਾਲ ਦਾ ਜਾਂ ਕਿੰਨੇ ਮਰਜ਼ੀ।
ਠੀਕ ਹੈ ਜੀ।
ਆ ਦੇਖੋ ਜੀ ਤੁਸੀਂ, ਓਰੀਜਨਲ ਚੀਜ਼ ਦੀ ਸਾਡੀ ਜ਼ਿੰਮੇਵਾਰੀ ਹੈ, ਚੀਜ਼ ਭੇਜਣੀ ਸਾਡੀ ਜ਼ਿੰਮੇਵਾਰੀ ਹੈ।
ਠੀਕ ਹੈ। ਠੀਕ।
ਤੁਹਾਡੇ ਪੈਸੇ ਖਰੇ ਹੈਗੇ।
ਠੀਕ ਹੈ ਜੀ।
ਹਾਂ, ਤੁਹਾਡਾ ਉੱਥੇ ਜਾ ਕੇ ਮਨ ਵੀ ਨਾ ਖੁਸ਼ ਹੋਇਆ ਸਾਡਾ ਚੀਜ਼ ਲੈ ਕੇ, ਫਿਰ ਵੀ ਤੁਸੀਂ ਜਦੋਂ ਮਰਜ਼ੀ ਸਾਨੂੰ ਚੀਜ਼ ਸਾਡੀ ਵਾਪਸ ਕਰ
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅੱਜ ਆਪਾਂ ਫਿਰ ਖੜਾਂਗੇ ਭੁੱਚੋ ਕਲਾਂ ਦੇ ਵਿੱਚ ਤੇ ਬਾਈ ਆਪਣੇ ਨਾਲ ਆ, ਕਰਦੇ ਸਾਰੀ ਗੱਲਬਾਤ, ਕੀ ਕੀ ਚੀਜ਼ਾਂ ਨਵੀਆਂ ਤਿਆਰ ਕਰੀਆਂ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਬਾਈ ਜੀ?
ਬਹੁਤ ਵਧੀਆ ਜੀ।
ਠੀਕ ਹੈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ?
ਮੇਨ ਲੋਕੇਸ਼ਨ ਆਪਣੀ ਨਿਊ ਗੁਰੂ ਤੇਗ ਬਹਾਦਰ ਐਗਰੀ ਵਰਕਸ, ਭੁੱਚੋ ਕਲਾਂ ਜੀ।
ਠੀਕ ਹੈ ਜੀ।
ਨਥਾਣਾ ਰੋਡ, ਭਗਤਾ ਰੋਡ ਜਿਹੜੀ ਮੋਗੇ ਨੂੰ ਸੜਕ ਜਾਂਦੀ ਹੈ ਜੀ, ਪੁਲ ਦੇ ਥੱਲੋਂ, ਬਠਿੰਡਾ ਚੰਡੀਗੜ੍ਹ ਹਾਈਵੇ ਦੇ ਪੁਲ ਦੇ ਥੱਲੋਂ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਉਹ ਰੋਡ ਤੋਂ, ਨਥਾਣਾ ਰੋਡ, ਭਗਤਾ ਰੋਡ।
ਠੀਕ ਹੈ। 100 ਤੋਂ ਵੱਧ ਚੀਜ਼ਾਂ ਤਿਆਰ ਕਰਦੇ ਆਪਾਂ ਆਪਣੀ ਵਰਕਸ਼ਾਪ ਤੇ।
ਹਾਂਜੀ ਹਾਂਜੀ ਹਾਂਜੀ
ਸਾਰੀਆਂ ਜਿੰਨੀਆਂ ਵੀ ਹੈਗੀਆਂ ਨੇ ਬਾਈ ਜੀ, ਹੱਥੀਂ ਤਿਆਰ ਕੀਤੀਆਂ ਹੋਈਆਂ ਨੇ?
ਹਾਂਜੀ ਹਾਂਜੀ, ਹੱਥੀਂ ਵੀ ਤਿਆਰ ਕਰਦੇ ਹਾਂ ਜੀ।
ਠੀਕ ਹੈ ਜੀ। ਤੇ ਜੇ ਬਾਈ ਜੀ ਕਿਸੇ ਨੇ ਡਿਲੀਵਰੀ ਕਰਵਾਉਣੀ ਹੋਵੇ?
ਹਾਂਜੀ, ਜੇ ਮੰਗਵਾਉਣੀ ਹੈ ਚੀਜ਼ ਭੇਜ ਦਿਆਂਗੇ ਜੀ। ਉਹ ਗੱਲ ਨਹੀਂ ਹੈਗੀ ਜਿਵੇਂ ਤੁਸੀਂ ਪੇਮੈਂਟ ਪਾਤੀ, ਸਾਨੂੰ ਅੱਗੇ ਨਾ ਪਿਛਲੀ ਵਾਰ ਸਾਨੂੰ ਥੋੜੀ ਦਿੱਕਤ ਆਈ ਆ।
ਠੀਕ ਹੈ ਜੀ।
ਅਗਲਾ ਕਹਿੰਦਾ ਸੀਗਾ ਕਸਟਮਰ ਕੋਈ ਵੀ, ਅਗਲਾ ਕਹਿੰਦਾ ਪੇਮੈਂਟ ਪਾਤੀ ਜਾਂ ਅਸੀਂ ਅੱਧੀ ਪਾ ਦਿੰਦੇ ਹਾਂ, ਅੱਧੀ ਬਈ ਫੇਰ ਪਾ ਦਿਆਂਗੇ ਤੇ ਸਾਡੇ ਕੋਲ ਚੀਜ਼ ਪਹੁੰਚ ਗਈ। ਬਈ ਅਸੀਂ ਸਾਰੀ ਪੇਮੈਂਟ ਪਹਿਲਾਂ ਪਾਉਣੇ ਆ, ਕਿਰਾਇਆ ਵੀ ਨਾਲ ਪਾਉਣਾ, ਇੱਥੋਂ ਕਿਰਾਇਆ ਦੇ ਕੇ ਤੋਰਦੇ ਵੀ ਉਹ ਗੱਲ ਨਹੀਂ ਹੈਗੀ ਜਦੋਂ ਤੁਸੀਂ ਪੈਸੇ ਪਾਤੇ ਅੱਜ ਕਿਤੇ ਕੱਲ ਕਿਤੇ ਕੱਲ, ਉਹ ਕੰਮ ਨਹੀਂ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਜਦੋਂ ਤੁਹਾਨੂੰ ਟਾਈਮ ਦੇਤਾ, ਉਹ ਟਾਈਮ ਤੋਂ ਇੱਕ ਦਿਨ ਪਹਿਲਾਂ ਚੀਜ਼ ਆਊਗੀ, ਬਾਅਦ ਚ ਨਹੀਂ ਆਉਂਦੀ।
ਠੀਕ ਹੈ ਜੀ।
ਤੁਸੀਂ ਦੱਸੋ, ਅਸੀਂ ਤੁਹਾਨੂੰ ਫੋਨ ਕਰਾਂਗੇ ਵੀ ਭਾਈ ਅਸੀਂ ਅੱਜ ਚੀਜ਼ ਭੇਜ ਦਈਏ। ਹਾਂਜੀ, ਇੱਕ ਦਿਨ ਪਹਿਲਾਂ ਪੈਸੇ ਪਵਾਵਾਂਗੇ ਜਦੋਂ ਤੁਹਾਡੀ ਤਿਆਰ ਹੋ ਗਈ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂ, ਦੂਜੇ ਦਿਨ ਚੀਜ਼ ਭੇਜ ਦਿੰਦੇ। ਉਹ ਗੱਲ ਨਹੀਂ ਹੋਏਗੀ ਵੀ ਚੀਜ਼ ਨਾ ਭੇਜਾਂਗੇ, ਉਹ ਸਾਡੀ ਜ਼ਿੰਮੇਵਾਰੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਓਰੀਜਨਲ ਚੀਜ਼ ਦੀ ਸਾਡੀ ਜ਼ਿੰਮੇਵਾਰੀ ਹੈ, ਚੀਜ਼ ਭੇਜਣੀ ਸਾਡੀ ਜ਼ਿੰਮੇਵਾਰੀ ਹੈ।
ਠੀਕ।
ਤੁਹਾਡੇ ਪੈਸੇ ਖਰੇ ਹੈਗੇ।
ਠੀਕ ਹੈ ਜੀ।
ਹਾਂ, ਤੁਹਾਡਾ ਉੱਥੇ ਜਾ ਕੇ ਮਨ ਵੀ ਨਾ ਖੁਸ਼ ਹੋਇਆ ਸਾਡਾ ਚੀਜ਼ ਲੈ ਕੇ, ਫਿਰ ਵੀ ਤੁਸੀਂ ਜਦੋਂ ਮਰਜ਼ੀ ਸਾਨੂੰ ਚੀਜ਼ ਸਾਡੀ ਵਾਪਸ ਕਰ ਹਾਂ, ਮੈਂ ਕਹਿਣਾ ਬਾਈ ਯਾਰ, ਜੇ ਤੁਹਾਨੂੰ ਕੋਈ ਮਨ ਉਹੀ ਤੁਸੀਂ ਕਹੀ ਗਏ ਵੀ ਆਹ ਗੱਲਾਂ ਆ ਗੱਲਾਂ, ਸਾਡੀ ਚੀਜ਼ ਦੇ ਵਿੱਚ ਕੋਈ ਨੁਕਸ ਪੈਂਦਾ, ਸਾਨੂੰ ਪਤਾ ਵੀ ਇਹ ਚੀਜ਼ 'ਚ ਨੁਕਸ ਹੈਗਾ ਸਾਡਾ, ਅਸੀਂ ਤੁਹਾਡਾ ਹੱਲ ਕਰਾਂਗੇ।
ਠੀਕ ਹੈ। ਵਾਪਸ ਕਰ ਦਿਓ, ਗਾਰੰਟੀ ਅਗਲਾ ਆਪ ਦਊ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਜੇ ਤੁਸੀਂ ਕਈ ਵਾਰ ਮੰਨ ਕੇ ਚੱਲ, ਕਈ ਵਾਰ ਉਹੀ ਬੰਦਾ ਕਹਿਣ ਲੱਗਿਆ ਬਿਨਾਂ ਗੱਲ ਤੋਂ, ਫਿਰ ਅਸੀਂ ਕਹਾਂਗੇ ਵੀ ਭਾਈ 10 ਬੰਦਿਆਂ ਨੂੰ ਦਿਖਾ ਲੈ।
ਠੀਕ ਹੈ ਜੀ।
ਹਾਂ, ਵੀ ਜਦੋਂ ਦਿਖਾ ਲਾ, ਜੇ ਕਿਸੇ ਨੇ ਇੱਕ ਨੇ ਵੀ ਕਹਿਤਾ, ਦੋ ਨੇ ਵੀ ਕਹਿਤਾ ਯਾਰ ਹੈਗਾ ਫਰਕ, ਅਸੀਂ ਉਹ ਚੀਜ਼ ਦਾ ਹੱਲ ਕਰਾਂਗੇ।
ਠੀਕ ਹੈ ਜੀ। ਜਿਵੇਂ ਪਿਛਲੇ ਵੀਡੀਓ 'ਚ ਆਪਾਂ ਸਪਰੇਅ ਪੰਪ ਦਿਖਾਈ ਸੀਗਾ ਨਾ?
ਹਾਂ, ਉਹ ਹਾਂ, ਸਪਰੇਅ ਪੰਪ ਦਿਖਾਏ ਸੀਗੇ ਜੀ। ਇਹਦੇ ਚ ਮੰਨ ਕੇ ਆਪਾਂ ਨਵੀਆਂ ਘਾਹ ਵਾਲੀਆਂ ਮਸ਼ੀਨਾਂ ਅਪਡੇਟ ਕਰਤੀਆਂ ਜੀ।
ਠੀਕ ਹੈ ਜੀ। ਤੇ ਅੱਜ ਇਸ ਵੀਡੀਓ 'ਚ ਕੀ ਤਿਆਰ ਕਰ ਲਏ?
ਦੇਖੋ,
ਠੀਕ ਹੈ। ਜਿਵੇਂ ਆਪਾਂ ਕਹਿ ਦਈਏ ਕੋਠੀ ਦੀ ਸਾਣ ਵਾਸਤੇ, ਗੁਰੂ ਘਰਾਂ ਦੀ ਸਾਣ ਵਾਸਤੇ ਜਾਂ ਆਪਾਂ ਕੋਈ ਵੀ ਪਾਰਕ ਵਾਸਤੇ ਹਨਾ।
ਹਾਂਜੀ, ਘਰੇ ਛੋਟਾ ਪਾਰਕ ਲੱਗਿਆ ਵਾ ਜੀ 5-4 ਮਰਲਿਆਂ ਦਾ, ਉਦੋਂ ਵੱਡੀਆਂ ਲੱਗਿਆ ਵਾ ਕਨਾਲ ਦਾ ਜਾਂ ਕਿੰਨੇ ਮਰਜ਼ੀ।
ਠੀਕ ਹੈ ਜੀ।
ਆ ਦੇਖੋ ਜੀ ਤੁਸੀਂ।
ਠੀਕ ਹੈ ਜੀ। ਤੇ ਲੈ ਬਈ ਆਹ ਬਾਈ ਨੇ ਸਾਰੀਆਂ ਮਸ਼ੀਨਾਂ ਤਿਆਰ ਕਰੀਆਂ ਨੇ।
ਹਾਂਜੀ
ਹਰੇਕ 'ਚ ਬਈ ਅਲੱਗ-ਅਲੱਗ ਦੀ ਮੋਟਰ ਹਰੇਕ 'ਚ।
ਹਾਂਜੀ, ਅਲੱਗ ਅਲੱਗ ਦੀ। ਆਹ ਦੇਖੋ ਜੀ ਪਹਿਲਾਂ,
ਠੀਕ ਹੈ ਜੀ। ਪਹਿਲਾਂ ਆਪਾਂ ਇਹ ਤੋਂ ਸਟਾਰਟ ਕਰਦੇ ਬਈ, ਸਭ ਤੋਂ ਛੋਟੀ ਤੋਂ।
ਆਹ ਦੇਖੋ ਜੀ, ਆਹ ਛੋਟੀ ਜੀ ਆਪਾਂ ਮੰਨ ਕੇ ਚਲੋ 7000 ਰੁਪਏ ਵਾਲਾ ਮਾਡਲ, ਇਹ ਚ ਓਲਡ ਮੋਟਰ ਲੱਗੀ ਹੋਈ, ਉੱਤੇ ਲਿਖਿਆ ਵਾ।
ਠੀਕ ਹੈ ਜੀ।
ਇਹਦੇ ਚ ਆਪਣੀ ਨਾ ਮੋਟਰ ਸੈਕਿੰਡ ਹੈਂਡ ਲੈ ਕੇ ਉਹਨੂੰ ਅਸੀਂ ਬਣਾ ਲੈਂਦੇ ਹਾਂ,
ਠੀਕ ਹੈ ਜੀ। ਠੀਕ ਹੈ ਜੀ। ਆਪ ਤਿਆਰ ਕਰ ਲੈਣੇ ਬਈ।
ਆਪ ਤਿਆਰ ਕਰ ਲੈਂਦੇ ਹਾਂ, ਬੈਰਿੰਗ ਬਦਲ ਦਿੰਦੇ ਹਾਂ ਉਹਦੇ, ਉਹਨੂੰ ਬੈਂਡਿੰਗ ਕਰਵਾ ਲੈਂਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਆਹ ਦੇਖੋ, ਇਹ ਕਾਪਰ ਦੀ ਹੋਊਗੀ, ਇਹਨੂੰ ਦਮ ਦਵਾਈ ਚੱਲੋ।
ਠੀਕ ਹੈ ਜੀ।
ਜੇ ਮੰਨ ਕੇ ਚੱਲੋ ਵੀ ਆਪਣਾ ਘਾਹ ਵੱਡਾ, ਕਈ ਵਾਰ ਦਮ ਦਵਾ ਲਓ ਇਹਨੂੰ, ਅੱਧਾ ਕੁ ਘੰਟਾ ਚੱਲੀ ਜਾਂਦੀ ਆ, 20 ਕੁ ਮਿੰਟ 25 ਕੁ ਮਿੰਟ ਬਾਅਦ ਦਮ ਦਵਾ ਲਓ, ਇਹਨੂੰ ਕੋਈ ਦਿੱਕਤ ਨਹੀਂ ਆਉਂਦੀ।
ਅੱਛਾ ਜੀ।
ਠੀਕ ਹੈ ਜੀ।
ਹਾਂਜੀ, ਇਹ ਚ ਸੈਕੰਡ ਹੈਂਡ ਮੋਟਰ ਹੈ ਜੀ, 7000 ਰੁਪਏ ਵਾਲੀ।
ਇਹ ਚ ਸੈਕੰਡ ਹੈਂਡ ਮੋਟਰ ਹੋਊਗੀ।
ਕਿਰਾਇਆ ਅਲੱਗ ਲੱਗੂਗਾ ਅਗਲੇ ਨੇ, ਤੁਸੀਂ ਮੰਨ ਕੇ ਜਿੱਥੋਂ ਦਾ ਵੀ ਲੈਣਾ।
ਠੀਕ ਹੈ। ਤੇ ਮੋਟਰ ਕਿੰਨੇ ਦੀ ਬਾਈ ਜੀ ਇਹ 'ਚ?
ਮੋਟਰ ਇਹਦੇ ਚ ਅੱਧੇ ਦੀ ਲੱਗੀ ਹੋਈ ਹੈ ਜੀ।
ਅੱਧੇ ਦੀ ਮੋਟਰ ਆ ਗਈ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਗਾਰੰਟੀ ਹੋਊ ਬਾਈ ਜੀ ਘਾਹ ਘੂਹ ਵਧੀਆ ਕੱਟੋਗੇ?
ਗਾਰੰਟੀ ਕਾਪਰ ਦੀ ਗਾਰੰਟੀ, ਘਾਹ ਨਾ ਕੱਟੇ ਸਾਡੀ ਗਾਰੰਟੀ।
ਠੀਕ ਹੈ ਜੀ।
ਉਹੀ ਗੱਲ ਆ ਗਈ ਨਾ ਬਈ, ਕਾਪਰ ਦੀ ਗਾਰੰਟੀ ਦੇਵਾਂਗੇ, ਘਾਹ ਨਾ ਕੱਟੇ ਜਾ ਕੇ ਅਗਲੇ ਦਾ ਮਨ ਨਾ ਖੁਸ਼ ਹੋਵੇ, ਉਹਦੀ ਸਾਡੀ ਗਾਰੰਟੀ ਹੈ।
ਠੀਕ ਹੈ। ਠੀਕ ਹੈ ਬਾਈ। ਠੀਕ ਹੈ ਜੀ। ਤੇ ਜੇ ਬਲੇਡ ਦੀ ਗੱਲ ਕਰੀਏ ਬਾਈ ਜੀ, ਆਪ ਤਿਆਰ ਕਰਦੇ ਹੋ?
ਇਹ ਬਲੇਡ ਸਪੈਸ਼ਲ ਸਾਡਾ ਆਪਦਾ ਜੀ।
ਆਪਦਾ ਲਿਆ ਤਾਂ ਨਹੀਂ ਹੋਇਆ?
ਹਾਂ, ਤੁਸੀਂ ਐਂ ਕਰਿਓ, ਜੋ ਕੋਈ ਕਸਟਮਰ ਲੈ ਗਿਆ, ਤੁਹਾਨੂੰ ਮੈਂ ਦੱਸਦਾ, ਉੱਥੋਂ ਬਣਵਾ ਕੇ ਬਲੇਡ ਪਾ ਲਿਓ, ਫਿਰ ਤੁਹਾਨੂੰ ਪਤਾ ਲੱਗੇ।
ਹਾਂ ਜੀ। ਠੀਕ ਹੈ ਜੀ। ਬਣਵਾ ਕੇ ਬਲੇਡ ਪਾ ਦਿਓ। ਠੀਕ ਹੈ ਜੀ। ਤੇ ਬਾਈ ਕੁਆਲਿਟੀ ਦੀ ਬਾਈ ਜੀ ਤੇ ਚੀਜ਼ ਦੀ 100% ਗਾਰੰਟੀ ਹੋਊਗੀ।
ਕਿਉਂਕਿ ਜਿਹੜੀ
ਬਾਈ ਨੇ ਸਿੱਧਾ ਇੱਕ ਗੱਲ ਮੁਕਾ ਦਿੱਤੀ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਬਾਕੀ ਬਲੇਡ ਵੀ ਦਿਖਾ ਦਿਆਂਗੇ ਵੀ ਬਲੇਡ ਕਿਹੋ ਜਿਹਾ ਕਿਵੇਂ ਤਿਆਰ ਕਰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਜੇ ਆਪਾਂ ਗੱਲ ਕਰੀਏ ਬਾਈ ਜੀ ਇਹਦੀ ਬਿਨ ਕਲਰ ਵਾਲੀ ਆਪਣੇ ਕੋਲੇ ਉਹ ਪਈ ਹੈਗੀ ਹੈ ਕਿ ਡੈਮੋ?
ਹਾਂ ਹਾਂ, ਹੁਣ ਦਿਖਾ ਦਿੰਦੇ ਆ, ਉਹ ਪਏ ਜੀ ਸਾਰੇ।
ਠੀਕ ਹੈ ਜੀ। ਲੈ ਬਾਈ ਜੀ, ਉਧਰ ਡੈਮੋ ਵੀ ਪਈਆਂ ਨੇਗੀਆਂ, ਆਪਾਂ ਤੁਹਾਨੂੰ ਡੈਮੋ ਵੀ ਦਿਖਾ ਦਾਂਗੇ।
ਹਾਂਜੀ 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 ਹਾਂਜੀ,
ਤੇ ਲੈ ਬਈ ਬਾਕੀ ਆਪਾਂ ਅਗਲੀਆਂ ਮਸ਼ੀਨਾਂ ਬਾਰੇ ਵੀ ਗੱਲਬਾਤ ਕਰਾਂਗੇ।
ਆਹ ਦੇਖੋ।
ਤੇ ਲੈ ਬਾਈ ਜੀ, ਬਾਈ ਦੇ ਇਹ ਸਾਰੀਆਂ ਆਪ ਤਿਆਰ ਕਰੀਆਂ ਹੋਈਆਂ ਡੈਮੋ ਚੈੱਕ ਕਰ ਸਕਦੇ ਬਾਈ। ਕੋਈ ਐ ਕਹਿੰਦਾ ਕਈ ਵਾਰ ਵੀ ਹਾਂ ਕਿਤੋਂ ਬਈ ਤਿਆਰ ਕਰਵਾ ਕੇ ਲਿਆਉਣਗੇ, ਠੀਕ ਹੈ, ਸਫਾਈ ਦੀ ਗਾਰੰਟੀ ਰਹੂਗੀ ਬਾਈ ਜੀ।
ਹਾਂਜੀ, ਆਹ ਦੇਖੋ ਜੀ, ਤੁਹਾਨੂੰ ਉਹਦੇ ਕੋਲੇ ਲਿਆ ਕੇ ਦਿਖਾਉਣਾ ਜੀ,
ਬਾਕੀ ਚੈੱਕ ਕਰ ਸਕਦੇ ਬਾਈ।
ਤੁਹਾਨੂੰ ਬਲੇਡ ਵੀ ਚੈੱਕ ਕਰਾਉਣਾ ਜੀ।
ਲਓ ਬਾਈ ਜੀ,
ਆਹ ਦੇਖੋ,
ਲੈ ਬਾਈ।
ਕਈ ਵਾਰ ਸਾਨੂੰ ਨਾ ਅੱਗੇ ਕੰਪਲੇਂਟ ਆਈ ਆ ਥੋੜੀ ਜਿਹੀ, ਅਗਲਾ ਕਮੈਂਟ ਕਰਨ ਲੱਗਾ ਯਾਰ ਬਣੀ ਬਣਾਈ ਆ, ਆਏ ਆਏ ਆ।
ਠੀਕ ਹੈ ਜੀ।
ਆਹ ਦੇਖੋ ਜੀ ਤੁਹਾਡੇ ਸਾਹਮਣੇ। ਬਾਕੀ ਤੁਸੀਂ ਤੁਹਾਨੂੰ ਵੀਡੀਓ ਨਾਲ ਪਾਤੀ ਜੀ, ਅਸੀਂ ਕੱਲ ਫਿਟਿੰਗ ਕਰੀ ਇਹਦੀ ਸਾਰੀ, ਉਹ ਤੁਹਾਨੂੰ ਵੀਡੀਓ ਨਾਲ ਪਈ ਜੂਗੀ।
ਠੀਕ ਹੈ ਜੀ। ਠੀਕ ਹੈ। ਲੈ ਵੀ ਬਾਕੀ ਚੈੱਕ ਕਰ।
ਆਹ ਦੇਖੋ ਜੀ ਸਾਰੀ ਐ ਆਹ ਪਲਾਜ਼ਮਾ ਤੋਂ ਕਟਾਈ ਵੀ ਹੈ ਸਾਡੀ, ਪਲਾਜ਼ਮਾ ਮਸ਼ੀਨ ਤੋਂ।
ਠੀਕ ਹੈ ਜੀ। ਪਲਾਜ਼ਮਾ ਮਸ਼ੀਨ ਤੋਂ।
ਹਾਂ ਦੇਖੋ, ਹਰੇਕ ਦੇ ਕੰਨੀਆਂ ਇੱਕੋ ਜਿਹੀਆਂ ਨਾ।
ਠੀਕ ਹੈ ਜੀ।
ਹਾਂਜੀ, ਆਹ ਦੇਖੋ ਬਲੇਡ ਦਾ,
ਲਓ ਬਾਈ ਜੀ, ਬਲੇਡ ਵੀ ਪੂਰਾ ਐ ਦੇਖ ਸਕਦੇ ਹੋ, ਹੈਵੀ ਹੈਗਾ। ਇਹ ਨਹੀਂ ਹੈਗਾ ਨਾ ਇੱਕ ਅੱਧੀ ਵਾਰ ਵੱਜ ਕੇ ਮੁੜ ਜੇ ਜਾਊਗਾ ਨਾ,
ਆਹ ਦੇਖੋ। ਮੈਂ ਕਹਿਣਾ ਬਾਈ ਰੋੜਾ ਨਾ ਆਵੇ ਇਹਦੇ ਚ, ਮੈਂ ਕਹਿਣਾ ਘਾਹ ਨਾ ਕੱਟੇ, ਸਾਡੀ ਗਰੰਟੀ।
ਗਾਰੰਟੀ ਰਹੂਗੀ।
ਹੁਣ ਤੁਸੀਂ ਇਹ ਮੋਟਰ ਦੀ ਗਰੰਟੀ ਗਈ ਆ, ਹੁਣ ਮੋਟਰ ਦੀ ਅਗਲੇ ਨੇ ਹੁਣ ਗਿੱਲੇ ਘਾਹ 'ਚ, ਮੈਂ ਕਹਿਣਾ ਬਾਈ ਗਿੱਲੇ ਘਾਹ ਦੇ ਵਿੱਚ ਫਸਾਤੀ ਮੋਟਰ ਕਿਸੇ ਨੇ ਲਿਜਾ ਕੇ, ਐਡਾ ਐਡਾ ਘਾਹ ਕਰੀ ਬੈਠਾ, ਉਹਦੇ 'ਚ ਫਸਾਤੀ ਆ ਕੇ।
ਠੀਕ ਹੈ ਜੀ। ਮੋਟਰ ਤਾਂ ਸਮਾਈ ਤੇ ਆ। ਹਾਂ ਠੀਕ ਹੈ।
ਹਾਂ, ਅਗਲੇ ਨੇ ਮੰਗ ਕੇ ਫੜਾਤੀ ਅਗਲੇ ਨੇ। ਅਸੀਂ ਤਾਂ ਕਰਕੇ ਕਾਪਰ ਦੀ ਗਰੰਟੀ ਦਿੰਦੇ ਆ ਵੀ ਅਗਲਾ ਆਪੇ ਸਮਾਈ ਰੱਖੇ।
ਠੀਕ ਹੈ ਜੀ।
ਹਾਂ, ਵੀ ਉਹਦੇ 'ਚ ਮੰਨ ਕੇ ਚਲੋ ਜਦੋਂ ਆਪਣੀ ਹੌਲੀ ਹੌਲੀ ਕੱਟਦੇ ਆਪਾਂ 20-25 ਮਿੰਟ ਬਾਅਦ ਦਮ ਦਵਾਇਆ, ਇਹਨੂੰ ਕੁਝ ਵੀ ਨਹੀਂ ਹੁੰਦਾ ਬਾਈ।
ਠੀਕ ਹੈ ਜੀ। ਤੇ ਪ੍ਰਾਈਸ ਰਹੂਗਾ 7000।
ਹਾਂ, ਇਹ 7000 ਰੁਪਏ ਵਾਲੀ ਛੋਟਾ ਮਾਡਲ ਹੈ ਜੀ।
ਠੀਕ ਹੈ ਜੀ।
ਇਦੋਂ ਗਾਹਾਂ ਆਪਾਂ ਨਵੀਆਂ ਮੋਟਰ।
ਤੇ ਇਹ ਦੋਨੇ ਸੇਮ ਹੀ ਨੇ ਬਾਈ ਜੀ?
ਹਾਂਜੀ ਹਾਂਜੀ, ਇਹ ਦੋਨੇ ਸੇਮ ਹੀ ਆ। ਆਹ ਦੇਖੋ, ਇਹਦੇ ਚ ਅਪਡੇਟ ਕਰਤਾ, ਸੇਮ ਹੀ ਆ, ਸਟੈਂਡ ਸੇਮ ਹੀ ਆ, ਮੋਟਰਾਂ ਦਾ ਫਰਕ ਪਤਾ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਚ ਉਹੀ ਆਪਾਂ ਨਵੀਂ ਪੌਣੇ ਦੀ ਮੋਟਰ ਕੱਢਤੀ।
ਮੋਟਰ ਪੌਣੇ ਦੀ ਮੋਟਰ ਆ ਗਈ ਹੈ ਨਾ ਬਾਈ ਜੀ।
ਹਾਂਜੀ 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 ਹਾਂਜੀ
ਲੈ ਬਾਈ, ਪੌਣੇ ਦੀ ਮੋਟਰ ਵਾਲਾ ਵੀ ਤੁਹਾਨੂੰ ਦਿਖਾ ਦੇਣੇ ਅੱਗੇ ਪੀਸ।
ਹਾਂਜੀ ਹਾਂਜੀ,
ਲੈ ਬਈ ਦਿਖਾ ਦੇ ਕਰਾਂ ਅੱਗੇ।
ਆਹ ਦੇਖੋ ਜੀ, ਇਹਦੇ ਚ ਇਹ ਪਊਗੀ ਆਪਾਂ ਨੂੰ 8500 ਰੁਪਏ ਦੀ।
ਤੇ ਇਹਦਾ ਪ੍ਰਾਈਸ ਬਾਈ ਜੀ? ਠੀਕ ਹੈ ਜੀ। ਜੇ ਬਿਜਲੀ ਦੀ ਗੱਲ ਕਰੀਏ ਬਾਈ ਜੀ, ਕਿੰਨੀ ਖਾਂਦੀ ਬਿਜਲੀ?
ਬਿਜਲੀ ਤਾਂ ਆਮ ਹੀ ਆ, ਕੋਈ ਬਾਹਲੀ ਨਹੀਂ ਖਾਂਦੀ, ਕੁੱਲੂ ਪੰਪ ਵੀ ਨਹੀਂ ਬਿਜਲੀ ਖਾਂਦੀ।
ਕੁੱਲੂ ਪੰਪ ਜਾਣਾ।
ਹਾਂ, ਇਹਦੇ ਚ ਪੌਣੇ ਦੀ ਮੋਟਰ ਆਪਾਂ ਨਵੀਂ ਲਾਤੀ ਜੀ, ਉਹੀ ਗੱਲ ਆਟੋ ਕੱਟ ਵਾਲੀ ਕਰਤੀ।
ਠੀਕ। ਇਹ ਵੀ ਆਟੋ ਕੱਟ ਆ ਜੀ।
ਇਹ ਅਸੀਂ ਆਟੋ ਕੱਟ ਤਾਂ ਕਰੀ ਆ, ਮੈਂ ਕਈ ਵਾਰ ਲੈ ਗਿਆ ਕੋਈ ਅਗਲਾ, ਅਗਲੇ ਨੇ ਧੱਕਾ ਕਰਿਆ, ਮੰਗ ਕੇ ਲੈ ਗਿਆ, ਇਹਨੇ ਆਟੋ ਕੱਟ ਕਰ ਜਾਣਾ।
ਠੀਕ ਹੈ ਜੀ। ਠੀਕ। ਆਟੋ ਕੱਟ ਕਰ ਜਾਣਾਗਾ, ਬਿਜਲੀ ਘੱਟ ਹੋਵੇ ਵੱਧ ਹੋਵੇ।
ਹਾਂਜੀ ਹਾਂਜੀ, ਲਾਈਟ ਵੱਧ ਆ ਗਈ ਤਾਂ ਵੀ ਆਟੋ ਕੱਟ ਕਰੂ, ਜੇ ਘੱਟ ਹੋਈ ਤਾਂ ਵੀ ਆਟੋ।
ਠੀਕ ਹੈ ਬਾਈ ਜੀ। ਜੇ ਮੰਨ ਕੇ ਚੱਲੋ ਤਾਰ ਹੈਵੀ ਨਾ ਹੈਵੀ ਘੱਟ ਪਾਈ ਹੋਵੇ, ਠੀਕ ਹੈ, ਤਾਂ ਵੀ ਉਹ।
ਤਾਰ ਤਾਂ ਤੁਸੀਂ ਐ ਮੰਨ ਕੇ ਚੱਲੋ ਵੀ ਜਿਹੜੀ ਤਾਰ ਹੈਗੀ ਇਹਦੇ ਤਾਰ ਤੁਸੀਂ 2 ਦੀ ਪਾਓ।
ਠੀਕ ਹੈ ਜੀ।
ਹਾਂ, ਜਿੰਨੀ ਮੋਟੀ ਤਾਰ ਪਾਓਗੇ ਉਨੀ ਇਹਦੀ ਪਾਵਰ ਵਧੀਆ ਰਹੇ।
ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਰਹੂਗਾ?
ਜਿੰਨੀ ਇਹ 8500 ਵਾਲੀ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹਦੇ ਚ ਇਹ ਵੀ 8500 ਵਾਲੀ ਹੈ। ਦੇਖੋ ਇਹ ਚ ਨਵੀਆਂ, ਹਾਂ ਆਹ ਦੇਖੋ ਅਸੀਂ ਨਿਊ ਪਾ ਦਿੰਨੇ ਆ, ਇਹਦੇ ਤੇ ਲਿਖ ਦਿੰਨੇ ਆ ਜੀ ਉੱਤੇ, ਨਿਊ ਆ ਤਾਂ ਨਿਊ ਹੋਊਗੀ।
ਇਹ ਵੀ 85 ਵਾਲੀ। ਤੇ ਇਹਨਾਂ ਦੋਨਾਂ ਚ ਨਵੀਆਂ ਰਹਿਣੀਆਂ। ਇਹ ਨਿਊ ਲਿਖਿਆ ਹੋਇਆ ਬਾਈ, ਇਹ ਤੇ ਓਲਡ ਲਿਖਿਆ ਹੋਇਆ।
ਉਹਦੇ ਤੇ ਓਲਡ ਪਾਇਆ ਵਾ ਸੀ, ਉਹ ਪੁਰਾਣੀ ਮੋਟਰ ਵਾਲੀ, ਉਹ ਬੈਂਡਿੰਗ ਕਰਵਾਈ ਹੋਊ ਆ, ਜਮਾ ਪੀਸ ਫਰੈਸ਼ ਹੋਊਗਾ ਜਮਾ ਕਾਪਰ ਦਾ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਤੇ ਇਹ ਹੈਗੀ ਪੌਣੀ ਵਾਲੀ ਹੈ ਨਾ ਬਾਈ ਜੀ?
ਹਾਂਜੀ, ਇਹ ਪੌਣੀ ਵਾਲੀ ਆ ਗਈ।
ਠੀਕ ਹੈ ਜੀ। ਤੇ ਅੱਗੇ ਇਹ ਬਾਈ ਜੀ ਦੋ ਵਾਲੀ, ਇਹ ਇੱਕ ਵਾਲੀ ਆ ਗਈਆਂ।
ਆਹ ਇੱਕ ਵਾਲੀਆਂ ਆ ਗਈਆਂ ਜੀ, ਆਹ ਇੱਕ ਵਾਲੀਆਂ, ਉਹ ਦੋ ਵਾਲੀ ਆ, ਆਹ ਇੱਕ ਵਾਲੀ।
ਠੀਕ ਹੈ ਜੀ। ਇਹ ਇੱਕ ਵਾਲੀ ਆ ਗਈ ਲੈ ਬਾਈ ਜੀ।
ਹਾਂਜੀ, ਇਹਦੇ ਵਿੱਚ ਉਹੀ ਆ ਗਈ, ਓਰੀਜਨਲ ਮੋਟਰ ਮਿਲੂਗੀ ਆਪਾਂ ਨੂੰ।
ਠੀਕ ਹੈ ਜੀ। ਬਾਕੀ ਬਾਈ ਡਿਜ਼ਾਈਨਿੰਗ ਦੇਖ ਸਕਦੇ ਬਾਈ, ਡਿਜ਼ਾਈਨਿੰਗ ਐਦਾਂ ਬਣਾਈ ਆ ਬਾਈ ਨੇ, ਜਿਵੇਂ ਘਰੇ ਪਈ ਵੀ ਕੋਈ ਚੀਜ਼ ਸੋਹਣੀ ਲੱਗੇ, ਜਿਵੇਂ ਕੋਈ ਆਪਾਂ ਲਾ ਕੇ ਚੱਲੀਏ ਟੱਬ ਹੋ ਗਿਆ, ਆਪਾਂ ਘਰੇ ਰੱਖ ਲੈਣੇ ਨਾ ਵੀ ਢੱਕਿਆ ਪਿਆ ਉਹ।
ਹਾਂਜੀ ਹਾਂਜੀ, ਉਹੀ ਗੱਲ ਆ ਗਈ ਨਾ ਵੀਰੇ, ਸ਼ੌਂਕ ਵਾਲਾ ਕੰਮ
ਠੀਕ ਹੈ। ਸੌਂਕੀਆ ਕੰਮ ਕਰਦਾ, ਇਹ ਨਹੀਂ ਗੱਲ ਹੈਗੀ ਬਾਈ ਜੀ।
ਆ। ਅਸੀਂ ਕੰਮ ਹੀ ਥੋੜਾ ਕਰਦੇ ਆ,
ਤੇ ਪਿਛਲੇ ਚ ਬਾਈ ਜੀ ਦੇਖਿਆ ਸੀ ਆਪਾਂ, ਉਹਦੇ ਵਿੱਚ ਆਹ ਐਡਜਸਟ ਨਹੀਂ ਹੁੰਦਾ ਸੀ ਨਾ ਬਾਈ ਜੀ, ਇਹ ਚ ਵੀ ਐਡਜਸਟ ਕਰਤਾ।
ਸਾਰਾ ਐਡਜਸਟ ਕਰਤੇ ਬਾਈ। ਹਾਂ ਐਡਜਸਟ।
ਠੀਕ ਹੈ ਬਾਈ ਜੀ।
ਹੁਣ ਇਹਦੇ 'ਚ ਦੇਖੋ ਤੁਸੀਂ, ਜਿਹੜੀ ਆਹ ਚੀਜ਼ ਕਰੀ ਆਪਾਂ ਵੱਡੀ ਮੋਟਰ ਦੇ ਵਿੱਚ, ਇਹ ਮੋਟਰਾਂ ਆਪਣੇ ਕੋਲੇ ਕੰਪਨੀ ਦੀਆਂ ਹੋਣਗੀਆਂ, ਹੋਣਗੀਆਂ ਸੈਕੰਡ ਹੈਂਡ
ਇਹ ਠੀਕ ਹੈ ਜੀ। ਸੈਕੰਡ ਹੈਂਡ ਤਿਆਰ ਆਪਦੀਆਂ ਖੁਦ ਹੀ ਕੀਤੇ ਹੋਏ।
ਵੀ, ਮੰਨ ਕੇ ਜੋ ਓਰੀਜਨਲ ਦੇਖ ਲੈਂਦੇ ਆਪਾਂ ਵੀ ਓਰੀਜਨਲ ਮੋਟਰ ਹੈ ਜੀ, ਇੱਕ ਤਾਂ ਕਲਸੀ ਦੀ ਜਾਂ ਕ੍ਰਿਪਟਨ ਦੀ ਜਾਂ ਲੂਬੀ ਦੀ, ਵੀ ਕੋਈ ਵੀ ਕੰਪਨੀ ਦੀ ਮੋਟਰ ਲਾ ਦਿੰਦੇ ਜੇ ਮੋਟਰ ਕੰਪਨੀ ਤਾਂ ਹਲਦੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਉਹ ਅਗਲਾ ਬਸ ਸਮਾਈ ਚਾਹੀਦੀ ਥੋੜੀ, ਅਸੀਂ ਦੱਸਾਂਗੇ ਵੀ ਕਿਵੇਂ ਰੱਖਣੀ ਹੈ ਸਮਾਈ।
ਠੀਕ ਹੈ ਜੀ। ਲੈ ਬਈ ਇੱਧਰ ਚੈੱਕ ਕਰਵਾ ਦੇ। ਇਹ ਫੋਲਡ ਵੀ ਹੁੰਦਾ, ਜੇ ਕਈ ਵਾਰ ਜਗ੍ਹਾ ਘੱਟ ਹੁੰਦੀ ਹੈਗੀ, ਛੋਟੇ ਕੋਨੇ ਵਿੱਚ ਖੜ ਜਾਂਦੀ ਹੈ ਨਾ ਇਹ।
ਹਾਂਜੀ ਹਾਂਜੀ ਹਾਂਜੀ, ਬਾਕੀ ਚੀਜ਼ ਓਰੀਜਨਲ, ਹਰੇਕ ਚੀਜ਼ ਆਪਣੀ ਓਰੀਜਨਲ ਹੋਊਗੀ। ਆ ਦੇਖੋ ਸੁੱਚ ਸੱਚ ਫਾਈਨ ਦੀ ਹੋਊਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਕਾਪਰ ਦੀ ਵਧੀਆ ਤਾਰ ਪਾਈ, ਤਾਰ ਵੀ ਆਪਣੀ ਆ ਦਿਖਾਈ ਨਹੀਂਗਾ ਸ਼ਾਰਟ ਸ਼ੂਟ ਮਾਰ ਜੂਗੀ, ਪੈਪ ਚੜਾਈ ਵੀ ਉੱਤੇ ਪੂਰੀ ਗੌਰ ਦੇ ਨਾਲ, ਟਾਇਰ ਪੂਰੇ ਮਜ਼ਬੂਤ ਲੱਗੇ ਪਏ ਬਈ।
ਠੀਕ ਹੈ। ਠੀਕ ਹੈ। ਠੀਕ ਹੈ। ਟਾਇਰ ਵੀ ਬਾਈ ਪੂਰੇ ਮਜ਼ਬੂਤ ਲੱਗੇ ਹੋਏ ਨੇਗੇ।
ਬਾਕੀ ਰੰਗ ਦੇਖੋ ਤੁਸੀਂ, ਪਹਿਲਾਂ ਰੰਗ ਦੇਖੋ ਪਹਿਲਾਂ, ਰੰਗ ਅਸੀਂ ਸ਼ੌਂਕ ਨਾਲ ਕਰਦੇ ਹਾਂ ਬਈ,
ਠੀਕ ਹੈ ਜੀ। ਲੈ ਵੀ ਬਾਕੀ ਸ਼ੌਂਕੀਆ ਕੰਮ ਜਦੋਂ ਕਹਿੰਦਾ ਨਾ, ਸ਼ੌਂਕੀਆ।
ਮੈਂ ਪੂਰਾ ਸ਼ੌਕੀਨ ਬਈ।
ਠੀਕ ਹੈ ਬਾਈ।
ਹਾਂਜੀ ਹਾਂਜੀ, ਇਹ ਆ ਗਈ ਬਸ, ਇਹਦੇ 'ਚ ਇੱਕ ਇੱਕ ਵਾਲੀਆਂ ਆ ਗਈਆਂ ਜੀ।
ਠੀਕ ਹੈ। ਤੇ ਪ੍ਰਾਈਸ ਬਾਈ ਜੀ ਇਹਦਾ?
ਇਹ ਤੁਸੀਂ ਐ ਮੰਨ ਕੇ ਚੱਲੋ ਵੀ 15.5 ਤੇ 16.5 ਦੇ ਵਿਚਾਲੇ ਵਿਚਾਲੇ ਵਗ ਜਾਂਦੇ। ਕਈ ਵਾਰ ਤਾਂ ਮੋਟਰ ਥੋੜੀ ਮਹਿੰਗੀ ਮਿਲ ਜਾਂਦੀ, ਕਈ ਵਾਰ ਥੋੜੀ ਸਸਤੀ।
ਠੀਕ ਹੈ ਜੀ। ਠੀਕ ਹੈ ਜੀ। ਕਈ ਵਾਰ ਥੋੜੀ ਸਸਤੀ।
ਹਾਂ, ਕਈ ਵਾਰ ਕਿਸੇ ਤੇ ਪੈਸੇ ਲੱਗ ਜਾਂਦੇ ਮੋਟਰ ਤੇ, ਕਈ ਵਾਰ ਜੇ ਮੰਨ ਕੇ ਚੱਲੋ ਬੈਰਿੰਗ ਬੂਰਿੰਗ ਸਾਨੂੰ ਸਾਰੇ ਨਵੇਂ, ਅਸੀਂ ਜਮਾ ਓਕੇ ਕਰਕੇ ਦੇਵਾਂਗੇ, ਪਰ ਐ ਨਹੀਂ ਹੈਗਾ ਵੀ ਲਿਆ ਕੇ ਐਂ ਜੜਤੀ, ਸਾਰਾ ਓਕੇ ਕਰਕੇ ਪਹਿਲਾਂ ਜਿੰਨਾ ਚਿਰ ਅਸੀਂ ਇਹਨੂੰ ਚਲਾ ਕੇ ਦੇਖਣੀ, ਚਲਾ ਕੇ ਦੇਖ ਲਓ, ਜਮਾ ਨਹੀਂ ਆਵਾਜ਼।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਹੈਗੀ ਇੱਕ ਵਾਲੀ, ਇਹ ਹੈਗੀ ਬਾਈ ਜੀ, ਇਹ ਦੋ ਵਾਲੀ ਆ ਗਈ।
ਹਾਂਜੀ, ਆਹ ਦੋ, ਹਾਂ ਇਹ ਆ ਗਈ ਦੋ ਵਾਲੀ। ਹਾਂਜੀ
ਜਿਵੇਂ ਬਾਈ ਜੀ ਗੱਲਬਾਤ ਕਰੀਏ ਆਪਾਂ ਹਨਾ, ਜਿਵੇਂ ਘਰ ਵਾਸਤੇ ਛੋਟਾ ਪਾਰਕ ਹੋਵੇ ਨਾ, ਛੋਟਾ ਪਾਰਕ ਹੁੰਦਾਗਾ, ਉਹਦੇ ਵਾਸਤੇ ਵੀ ਤੁਸੀਂ ਦੱਸ ਕੇ ਦਿੰਦੇ ਹੋ ਬਾਈ ਜੀ ਇੰਨੇ ਕੁ ਵੀ ਵਾਲੀ ਮੋਟਰ ਤੁਸੀਂ ਲਓ।
ਹਾਂਜੀ, ਅਸੀਂ ਅਗਲੇ ਨੂੰ ਸਲਾਹ, ਪਹਿਲਾਂ ਤਾਂ ਅਸੀਂ ਏਰੀਆ ਪੁੱਛਦੇ ਹਾਂ ਵੀ ਜੇ ਤਾਂ ਤੁਹਾਡੇ 2-4 ਮਰਲੇ ਫਿਰ ਤਾਂ ਅਸੀਂ ਉਹ ਸੈਕਿੰਡ ਹੈਂਡ ਹੀ ਦੇ ਦਿੰਦੇ ਹਾਂ, ਉਹਨੂੰ ਕੁਝ ਵੀ ਨਹੀਂ ਹੁੰਦਾ।
ਠੀਕ ਹੈ ਜੀ। ਵੀ ਕਿੰਨਾ ਏਰੀਆ ਤੁਹਾਡੇ ਕੋਲ? ਠੀਕ ਹੈ ਜੀ।
ਅਗਲੇ ਨੇ ਨਵੀਂ ਲੈਣੀ, ਉਹ ਅਗਲੇ ਦੀ ਇੱਛਾ ਹੈਗੀ।
ਠੀਕ ਹੈ ਜੀ।
ਹਾਂ, ਅਸੀਂ ਉਹੀ ਸਲਾਹ ਦਿੰਦੇ ਹਾਂ ਵੀ ਆਹ ਤੁਹਾਨੂੰ ਸਹੀ ਰਹੂਗੀ।
ਇਹ ਨਹੀਂ ਹੈਗਾ ਵੀ ਆਪ ਪੈਸੇ ਕਮਾਉਣੇ ਇਕੱਲੇ,
ਨਾ ਨਾ, ਕੰਮ ਹੀ ਨਹੀਂ ਸਾਡਾ, ਲੋੜ ਹੀ ਨਹੀਂ, ਉਨੀ ਮਿਹਨਤ ਉਹਦੀ ਆ ਬਈ, ਉਨੀ ਮਿਹਨਤ ਉਹਦੀ।
ਉਹ ਨਹੀਂ ਇਹਦੀ ਹੈਗੀ, ਮਿਹਨਤ ਤਾਂ ਲੈਣੀ ਲੈਣੀ ਹੈਗੀ।
ਮਿਹਨਤ ਤਾਂ ਅਗਲੇ ਨੇ ਜਿਹੜੀ ਲੈਣੀ ਆ ਉਹ ਤਾਂ ਦੇਣੀ ਆ, ਉਹ ਤਾਂ ਦੇਣੀ ਅਗਲੇ ਨੇ ਵੀ ਹੱਸ ਕੇ ਦੇਊ ਅਗਲਾ।
ਠੀਕ ਹੈ। ਠੀਕ ਹੈ ਜੀ। ਤੇ ਇਹ ਚ ਬਾਈ ਜੀ ਕੀ ਹੈ?
ਇਹਦੇ 'ਚ ਮੋਟਰ ਆਪਣੀ ਆਪ ਦੀ ਤਿਆਰ ਕਰਾਈ ਵੀ, ਜਿਵੇਂ ਆਪਣੀ ਉਹ 2 ਦੀ ਤਿਆਰ ਕਰਾਈ ਵੀ ਹੈ ਜੀ, ਉਹ 1440 ਚੱਕਰ ਆ, ਇਹ ਆਪਣੀ ਹਾਈ ਸਪੀਡ ਚੱਕਰ ਆ 2 ਦੀ ਨਵੀਂ।
ਠੀਕ ਹੈ ਜੀ। ਠੀਕ ਹੈ। ਹਾਈ ਸਪੀਡ ਵਾਲੇ।
ਠੀਕ ਹੈ ਜੀ।
ਡੇਢ ਦੀ ਇਹਦੇ ਚ ਮੰਨ ਕੇ ਚੱਲ, ਡੇਢ ਦੀ ਜਾਂ ਦੋ ਦੀ ਤਾਂ ਫਰਕ ਥੋੜਾ ਹੀ ਪੈਂਦਾ ਨਵੀਂ ਬਣਾਉਣ ਦਾ।
ਠੀਕ ਬਈ, ਜਿਵੇਂ ਆਪਾਂ ਗੱਲ ਕਰੀ ਬਈ, ਚਲਾਉਣ ਦੀ ਤਾਂ ਨਹੀਂ ਕੋਈ ਦਿੱਕਤ ਆਉਂਦੀ ਹੈਗੀ? ਵੀ ਜਿਵੇਂ ਆਪਾਂ ਰੋੜਨੀ ਹੈ ਘਾਹ ਉੱਪਰ।
ਕਿਵੇਂ? ਮੈਂ ਕਹਿੰਦਾ ਰੋੜ ਕੇ ਦੇਖ ਬਈ ਇਹਨੂੰ।
ਲੈ ਵੀ ਬਾਕੀ ਚੈੱਕ ਵੀ ਕਰਵਾ ਦਿੰਦੇ ਹਾਂ।
ਇਹਦੇ ਬੈਰਿੰਗ ਵਾਲੇ ਟਾਇਰ, ਇਹਦੇ ਸਿੱਧੇ ਸਿੰਪਲ ਟਾਇਰ ਆ, ਜ਼ੋਰ ਇਹਦਾ ਵੀ ਨਹੀਂ ਲੱਗਦਾ।
ਠੀਕ।
ਆਹ ਬੈਰਿੰਗ ਵਾਲੇ ਟਾਇਰ ਹੈਗੇ ਕਿ ਇਹਦੀ ਮੋਟਰ ਦਾ ਭਾਰ ਵਾਲਾ ਹੋ ਜਾਂਦਾ ਨਾ ਬਾਈ, ਮੋਟਰ ਦਾ ਭਾਰ ਵਾਲਾ ਹੋ ਜਾਂਦਾ, ਤਾਂ ਕਰਕੇ ਨਾ ਇਹ ਥੋੜੀ ਬੈਰਿੰਗ ਵਾਲੇ ਟਾਇਰ ਪਾਉਣੇ ਪੈਂਦੇ।
ਲੈ ਵੀ ਬਾਕੀ ਚੈੱਕ ਕਰ ਸਕਦੇ ਹੋਗੇ, ਪੂਰੀ ਹਲਕੀ ਆ ਗਈ। ਠੀਕ ਹੈ ਜੀ।
ਇਹਦੇ ਦੋ ਦੀ ਮੋਟਰ ਆ।
ਤੇ ਇੱਕ ਸਾਈਡ ਵਿੱਚ ਦੀ ਘਾਹ ਕੱਢ ਦਿੰਦੀ ਹੈ ਨਾ ਵੀ ਇਹ ਨਾ।
ਇਹ ਪਰਲੇ ਪਾਸੇ ਆ ਦੇਖੋ ਜੀ, ਪਰਲੇ ਪਾਸੇ ਐ ਮਾਰ।
ਲੈ ਵੀ ਬਾਕੀ ਚੈੱਕ, ਇਧਰਲੇ ਪਾਸੇ ਦੀ ਘਾਹ ਕੱਢ ਦਿੰਦੀ।
ਹਾਂਜੀ ਹਾਂਜੀ।
ਬਾਕੀ ਚੈੱਕ ਕਰਵਾ ਦੇ। ਲੈ ਵੀ। ਤੇ ਇਹਦਾ ਪ੍ਰਾਈਸ ਬਾਈ ਜੀ ਕੀ ਰਹੂਗਾ?
ਇਹ ਨਵੀਂ ਮੋਟਰ ਦੇ ਵਿੱਚ ਲਾ ਕੇ 22,500 ਤੋਂ ਸਟਾਰਟ ਹੋ ਜਾਂਦੀ।
22,500।
ਹਾਂ, ਉਹ ਅਸੀਂ ਦੇਖਦੇ ਹਾਂ ਵੀ ਅਗਲੇ ਦਾ ਕੀ ਗੱਲਬਾਤ ਹੈਗੀ, ਹੋਰ ਥੋੜੀ ਜਿਹੀ ਹੈਵੀ ਕਰਨੀ ਹੈ ਇਹਦੇ ਚ 24.5, 26.5 ਤੱਕ ਵੀ ਵਗ ਜਾਂਦੀ।
ਠੀਕ ਹੈ ਜੀ।
ਇੱਕ ਇਹਦੇ ਚ ਹੋਰ ਆਪਾਂ ਮਾਡਲ ਗਾਹਾਂ ਅਪਡੇਟ ਕਰਾਂਗੇ, ਉਸ ਨੂੰ ਗਾਹਾਂ ਦਿਖਾਵਾਂਗੇ।
26.5 ਤੱਕ ਵੀ ਹੋ ਗਿਆ। ਠੀਕ ਹੈ ਬਾਈ, ਉਹ ਅਗਲੀ ਵੀਡੀਓ ਦਿਖਾਵਾਂਗੇ।
ਹਾਂ
ਤੇ ਇੱਧਰ ਬਾਈ ਜੀ, ਜਿਵੇਂ ਆਪਾਂ ਕਹਿ ਦਈਏ ਧੋਤੀ ਚੱਕ ਪੱਖੇ ਪਏ ਨੇ ਨਾ, ਕਹਿ ਲਈਏ ਆਪਾਂ ਧੋਤੀ ਚੱਕ।
ਆਹ ਦੇਖੋ ਚੱਲੀ ਜਾਂਦਾ ਤੁਹਾਡੇ ਸਾਹਮਣੇ, ਮਾਰੋ ਮਾੜਾ ਜਿਹਾ ਕੈਮਰਾ।
ਠੀਕ ਹੈ, ਲੈ ਵੀ ਉਧਰ ਦਿਖਾ ਦੇ ਕਰਾਂ ਫੁਹਾਰੇ ਪੂਰੇ।
ਹਾਂ, ਪਹਾਰੇ ਚੱਲੀ ਜਾਂਦੇ ਜੀ ਇਹਦੇ ਤੇ,
ਆਪਾਂ ਉਹ ਤੇ ਖੜੇ ਸੀਗੇ, ਉੱਥੇ ਤੱਕ ਵੀ ਹਵਾ ਆਉਂਦੀ ਸੀਗੀ ਇਹ 'ਚ।
ਪਹਾਰੇ ਦੇਖੋ ਜੀ, ਪਹਿਲਾਂ ਧੁੰਦ ਬਣਾਉਂਦੇ ਆ।
ਲੈ ਬਈ ਆਪਾਂ ਫੁਹਾਰੇ ਲਾਏ ਹੋਏ ਨੇਗੇ, ਫੁਹਾਰੇ ਵੀ ਮੈਂ ਕਹਿਣਾ ਹਵਾ ਉਹ ਨਹੀਂ ਕਰਦਾ ਕਹਿੰਦਾ ਨੇੜੇ ਤੇੜੇ।
ਮੈਂ ਬਾਈ ਅਸੀਂ ਸਾਰਾ ਦਿਨ ਕੰਮ ਕਰਦੇ।
ਪਾਣੀ ਦੇਖੋ ਬਾਈ ਜੀ, ਉਹ ਮਸ਼ੀਨਾਂ ਤੱਕ ਜਾ ਰਿਹਾ ਹੈਗਾ।
ਹਾਂਜੀ,
ਤੇ ਇਹਦੇ ਬਾਈ ਜੀ ਫੁਹਾਰੇ ਚ ਇਹ ਚ ਕਿਹੜੀ ਮੋਟਰ ਲੱਗੀ ਹੋਊਗੀ ਆਪਣੀ?
ਇਹਦੇ ਸਿਆਤਾ ਕੰਪਨੀ ਦੀ ਲਾ ਦਿੰਦੇ ਜੀ ਆਪਾਂ।
ਠੀਕ ਹੈ ਜੀ। ਇਹ ਉਹਦੇ ਨਾਲ ਵੱਡੇ ਹੈਗੇ ਜੀ?
ਨਹੀਂ ਨਹੀਂ, ਸਾਈਜ਼ ਓਡਾ ਹੀ ਆ, ਬਸ ਉਹਦੇ ਪਹਾਰੇ ਲੱਗੇ ਪਏ, ਬਿਨਾਂ ਪਹਾਰਿਆਂ ਤੋਂ ਆ ਜੀ।
ਸਾਈਜ਼ ਓਡੇ ਹੀ ਆ। ਠੀਕ ਹੈ ਜੀ। ਤੇ ਠੀਕ ਹੈ ਜੀ, ਬਾਕੀ ਰੋੜ ਕੇ ਜਿੱਥੇ ਮਰਜ਼ੀ ਲੈ ਜਾਣਾ।
ਮੋਟਰ ਉਹੀ ਲੱਗੀ ਵੀ ਆ। ਹਾਂਜੀ ਹਾਂਜੀ ਹਾਂਜੀ, ਜਿੱਥੇ ਮਰਜ਼ੀ ਰੋੜ ਕੇ ਲੈ ਜਾ।
ਠੀਕ ਹੈ ਜੀ। ਠੀਕ ਹੈ ਜੀ।
ਬਸ ਇਹਦੀ ਵੀ ਬਸ ਸਮਾਈ ਦਾ ਹੀ ਮੁੱਲ ਆ ਜੀ।
ਇਹਦਾ ਵੀ ਸਮਾਈ ਦਾ ਮੁੱਲ ਹੈਗਾ।
ਹਾਂ, ਅਗਲੇ ਕਾਪਰ ਦੀ ਮੋਟਰ ਆ, ਹੁਣ ਅਗਲਾ ਨੂੰ ਦਮ ਹੀ ਨਾ ਦਬਾਊ।
ਠੀਕ ਹੈ ਜੀ। ਦਮ ਨਹੀਂ ਦਬਾਓਗੇ ਫਿਰ ਤਾਂ ਕਹਿਣਾ ਕੀ ਹੈ।
ਬਾਕੀ ਇਹਦੇ 'ਚ ਮੱਛਰ ਜੰਮ ਜਾਂਦਾ ਕਈ ਵਾਰ ਫਰਾਂ ਦੇ ਉੱਤੇ, ਮੋਟਰ ਲੋਡ ਲੈਣ ਲੱਗ ਜਾਂਦੀ ਆ।
ਠੀਕ ਹੈ ਜੀ।
ਸਾਨੂੰ ਇੱਕ ਵਾਰੀ ਕੰਪਲੇਂਟ ਆਈ ਆ, ਮੋਟਰ ਸਾਡੀ ਓਕੇ ਜਮਾ, ਕੋਈ ਦਿੱਕਤ ਨਹੀਂ, ਮੱਛਰ ਜੰਮ ਗਿਆ ਪਹਾੜਿਆਂ ਇਹਦੇ ਤੇ, ਫਰਾਂ ਤੇ।
ਹਾਂ, ਠੀਕ ਹੈ ਜੀ। ਠੀਕ ਹੈ, ਬਫਰਾਂ ਤੇ।
ਜਦੋਂ ਫਰਾਂ ਤੇ ਜੰਮ ਗਿਆ ਮੱਛਰ ਤੇ ਮੋਟਰ ਜ਼ੋਰ ਲਾ ਕੇ ਮੋਟਰ ਸੜ ਗਈ।
ਠੀਕ ਹੈ।
ਅਸੀਂ ਆਖਿਆ ਬਾਈ ਮੋਟਰ, ਕਹਿੰਦਾ ਬਾਈ ਮੋਟਰ ਸੜ ਗਈ, ਅਸੀਂ ਕੋਈ ਗੱਲ ਨਹੀਂ, ਚੱਲ ਅਸੀਂ ਬਦਲ ਦਾਂਗੇ।
ਠੀਕ ਹੈ।
ਜੇ
ਜੇ ਛੋਟਾ ਬਣਵਾਉਣਾ ਹੋਵੇ, ਛੋਟਾ ਬਣ ਜਾਣਾ।
ਛੋਟਾ ਬਣ ਤਾਂ ਜਾਂਦਾ, ਪਰ ਇਹਦੇ ਜਿੰਨਾ ਨਜ਼ਾਰਾ ਨਹੀਂ ਹੈਗਾ ਜੀ।
ਇਹਦੇ ਇਹਨਾਂ ਨੇ ਯਾਰ ਨਹੀਂ ਕਿੰਨੇ ਕਿੰਨੇ ਮੰਜੇ ਨੂੰ ਹਵਾ ਦਿੰਦਾ ਬਈ?
ਫਿਰ ਅਸੀਂ ਜੋ ਇਹ ਤਾਂ ਚਾਹੇ 20 ਮੰਜਿਆਂ ਨੂੰ ਦੇ ਲਓ ਬਾਈ, ਹਾਂ ਨਜ਼ਾਰੇ ਲਿਆ ਦੂ।
20 ਮੰਜੇ ਨੂੰ। ਠੀਕ ਹੈ ਜੀ। ਠੀਕ ਹੈ। ਇਹ ਚ ਵੀ ਬਈ ਜੇ ਮੰਨ ਕੇ ਚੱਲੋ ਬਿਜਲੀ ਦਾ ਕੋਈ ਉਹ ਹੋਏਗਾ ਡਿਫਰੈਂਟ ਵੀ, ਮਤਲਬ ਜਦੋਂ ਦੂਰ ਨੇੜੇ ਹੋਵੇ, ਘੱਟ ਵੱਧ ਬਿਜਲੀ ਚੱਲੀ ਜਾਊਗਾ ਬਈ, ਸਹੀ ਚੱਲ ਘੱਟ ਫਿਰ ਘੱਟ ਹਵਾ ਦੇ ਲੂਗਾ, ਜੇ ਵੱਧ ਹੋਈ ਤਾਂ ਵੱਧ ਦੇ ਲੂਗਾ।
ਬਾਕੀ ਨਹੀਂ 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 ਨਹੀਂ, ਇਹਦਾ ਸਹੀ ਵਧੀਆ ਚੱਲਦਾ। ਜੇ ਘੱਟ ਲਾਈਟ ਹੋਈ ਨੇ ਉਹੀ ਘੱਟ ਹੌਲੀ ਘੁੱਕੂਗਾ। ਹਾਂ, ਤੁਸੀਂ ਬਾਕੀ ਐ ਨਾ ਉਹ ਜਦੋਂ ਮੱਛਰ ਵਾਲੀ ਗੱਲ, ਇਹਨੂੰ ਸਾਫ਼ ਰੱਖੋ ਫਰਾਂ ਨੂੰ।
ਠੀਕ ਹੈ ਜੀ।
ਹਾਂ, ਮੱਛਰ ਅਸੀਂ ਜਦੋਂ ਜੰਮਿਆ ਦੇਖਿਆ ਉਹਦੇ ਦੇਖਿਆ ਬਈ ਤੂੰ ਮੱਛਰ ਨਹੀਂ ਸਾਫ਼ ਕਰਿਆ, ਤਾਂ ਦਿੱਕਤ ਆਈ ਆ।
ਠੀਕ
ਚਲ ਕੋਈ ਗੱਲ ਨਹੀਂ, ਫਿਰ ਵੀ ਤੂੰ ਸਾਡਾ ਆਨਲਾਈਨ ਵਾਲਾ ਗਾਹਕ ਆ, ਚਲ ਫਿਰ ਵੀ ਤੇਰਾ ਹੱਲ ਕਰਦੇ।
ਠੀਕ, ਘੈਂਟ ਬੰਦਾ ਆਪਾਂ ਕਹਿ ਲਈਏ।
ਫਿਰ ਅਸੀਂ ਨਵੀਂ ਮੋਟਰ ਵੀ ਅਸੀਂ ਆਖਿਆ ਕੋਈ ਗੱਲ ਨਹੀਂ ਯਾਰ, ਵੀ ਬੰਦੇ ਨੂੰ ਇੱਕ ਨਹੀਂ ਪਤਾ ਸੀਗਾ, ਚਲੋ ਆਪਾਂ ਨੂੰ ਇਹ ਤਾਂ ਇੰਨਾ ਕੁ ਤਾਂ ਪਤਾ ਹੀ ਹੁੰਦਾ ਵੀ ਮੂਹਰੇ ਫਰਾਂ ਤੇ ਮੱਛਰ ਜੰਮਿਆ ਪਿਆ ਹੈਗਾ, ਸਾਫ਼ ਰੱਖੋ ਇਹਨਾਂ ਨੂੰ, ਮੋਟਰ ਤੇ ਜ਼ੋਰ ਨਹੀਂ ਲੱਗਦਾ।
ਠੀਕ ਹੈ। ਠੀਕ, ਠੀਕ ਹੈ ਜੀ।
ਹਾਂ, ਫਿਰ ਅਸੀਂ ਮੋਟਰ ਨੂੰ ਨਵੀਂ ਬਦਲ ਕੇ ਦਿੱਤੀ ਵੀ ਚੱਲ ਕੋਈ ਗੱਲ ਨਹੀਂ।
ਠੀਕ ਹੈ। ਤੇ ਪ੍ਰਾਈਸ ਕੀ ਰਹੂਗਾ ਬਾਈ ਜੀ ਇਹਦਾ?
ਇਹ 7200 ਦਾ ਜੀ, ਉਹ 9500 ਦਾ ਪਹਾੜਿਆਂ ਦਾ।
ਠੀਕ ਹੈ ਜੀ। ਬਾਹਰ ਆਣਾ 9500 ਦਾ।
ਹਾਂ,
ਠੀਕ ਹੈ ਜੀ। ਬਾਕੀ ਜੇ ਉੱਪਰ ਕਿਸੇ ਨੇ ਬਣਵਾਉਣਾ ਗਾ ਵੱਡੀ ਮੋਟਰ ਲਾ ਕੇ, ਉਹ ਵਾਲੇ ਦੀ ਮਰਜ਼ੀ ਹੈ ਬਾਈ।
ਆਏਂ ਤਾਂ ਫਿਰ ਅਸੀਂ ਹੋਰ ਵੀ ਬਣਾ ਦਿਆਂਗੇ ਜੀ ਵੱਡਾ। ਹਾਂ, ਉਹ ਜਿਹੋ ਜਿਹਾ ਕੋਈ
ਠੀਕ ਆ ਬਾਈ ਜੀ। ਤੇ ਆਪਣੇ ਕੋਲ ਹੋਰ ਕੀ ਕੀ ਚੀਜ਼ਾਂ ਅਵੇਲੇਬਲ ਹੁੰਦੀਆਂ ਨੇ ਬਾਈ ਜੀ ਇਹਨਾਂ ਤੋਂ ਬਿਨਾਂ?
ਸਾਰੀਆਂ ਚੀਜ਼ਾਂ ਬਣਾਉਣੀਆਂ, ਰੇਹੜੀਆਂ ਵੀ ਬਣਾਉਣੀਆਂ ਜੀ, ਉਹ ਗੁਰੂ ਘਰ ਵਾਲੀਆਂ ਢੋਲੀਆਂ ਹੋ ਗਈਆਂ ਜੀ।
ਠੀਕ ਹੈ ਜੀ।
ਹਾਂ, ਉਹ ਦੇਖੋ ਜੀ,
ਚਲੋ ਵੀ ਉਧਰ ਚੈੱਕ ਕਰਵਾ ਦਿੰਦੇ ਆਪਾਂ ਤੁਹਾਨੂੰ ਉਹ ਵੀ।
ਤੇ ਇਹ ਵੀ ਬਾਈ ਬਣਾਉਂਦੇ ਨੇਗੇ, ਜੇ ਕਿਸੇ ਨੇ ਬਾਈ ਜੇ ਮੰਨ ਕੇ ਚੱਲੋ ਕਿਸੇ ਵੀ ਹੋਰ ਕੰਮ ਵਾਸਤੇ, ਗੁਰੂ ਘਰ ਵਾਸਤੇ ਲੈਣੇ ਆ ਕਿ ਜਾਂ।
ਹਾਂਜੀ ਹਾਂਜੀ, ਹੁਣ ਇਹ 'ਚ ਪਾਣੀ ਵਾਲੀ ਵੀ ਬਣਦੀ ਆ। ਇਹ ਥਰਮੋਸ਼ ਆ ਜੀ, ਇਹ ਚਾਹ ਵਾਲੀ ਥਰਮੋਸ਼ ਆ ਦੇਖੋ।
ਠੀਕ ਹੈ ਜੀ। ਠੀਕ ਹੈ ਜੀ, ਲੈ ਬਾਈ।
ਹਾਂਜੀ ਹਾਂਜੀ,
ਇੱਕ ਗੱਲ ਆ ਨਾ, ਕਈ ਆਪਾਂ ਕਹਿ ਲਈਏ ਨਾ ਗੁਰੂ ਘਰਾਂ ਵਿੱਚ ਇਹੋ ਜਿਹੀਆਂ ਰੇਹੜੀਆਂ ਹੁੰਦੀਆਂ ਨੇਗੀਆਂ ਵੀ ਇੱਧਰ ਨੂੰ ਮੁੜਦੀ ਨਹੀਂ ਹੈਗੀ ਇੱਕ ਸਾਈਡ।
ਪਰ ਦੇਖਣ ਉਹ ਵੀਰੇ ਉਹੀ ਗੱਲ ਆ ਗਈ ਨਾ ਯਾਰ ਵੀ ਜਦੋਂ ਮਿਹਨਤ ਕਰਨੀ ਆ ਸ਼ੌਂਕ ਨਾਲ ਮਿਹਨਤ ਕਰਕੇ,
ਮੈਂ ਵੀ। ਠੀਕ ਹੈ ਜੀ।
ਜਿੱਥੇ ਆਪਾਂ ਦਾਨ ਦੇਣਾਗਾ, ਮੰਨ ਕੇ ਤਾਂ ਦਾਨ ਤੇ ਦੇਣੀ ਆ ਆਪਾਂ ਇਹ ਢੋਲੀ, ਠੀਕ ਆ।
ਠੀਕ ਠੀਕ ਹੈ।
ਉਦੋਂ ਆਪਾਂ ਇਹ ਸੋਚ ਜਾਂਦੇ ਆ ਕਈ ਯਾਰ ਵੀ ਚੱਲ ਥੋੜੀ ਵਾਲੀ ਦੇ ਦਿਓ, ਫਿਰ ਤਾਂ ਆਪਾਂ ਬਾਬੇ ਨੂੰ ਪੈਸੇ ਹੀ ਦੇ ਦਿਓ, ਆਪਾਂ ਤਾਂ ਇਹ ਗੱਲ ਜਾਣਦੇ ਹਾਂ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਜੇ ਬਣਾਉਣੀ ਆ ਤਾਂ ਫਿਰ ਵਧੀਆ ਲਾਵੇ ਜੀ। ਆ ਦੇਖੋ ਹੁਣ ਤੁਸੀਂ ਮੰਨ ਕੇ ਚਲੋ ਆਹ ਆਪਾਂ ਢੋਲੀ 8500 ਰੁਪਏ ਦਿੰਦੇ ਆ।
ਠੀਕ ਹੈ ਜੀ।
ਹਾਂ ਜੀ, ਐ ਨਹੀਂ ਗੱਲ, ਸਾਨੂੰ ਆਰਡਰ 15 ਦਿਨ ਦੇਣਾ, ਪਹਿਲਾਂ ਦੱਸ ਦਾਂਗੇ ਅਸੀਂ 15 ਦਿਨ।
ਠੀਕ ਹੈ ਜੀ। ਪਹਿਲਾਂ ਆਰਡਰ ਦੇਣਾ ਪਊਗਾ। ਤੇ ਇਹਦਾ ਪ੍ਰਾਈਸ ਰਹੂਗਾ ਜੀ?
ਇਹ 8500 ਦੀ ਹੈ ਜੀ, ਆਪਣੀ ਚਾਹ ਵਾਲੀ ਥਰਮੋਸ਼ ਲੱਗੀ ਹੋਈ ਹੈ।
ਠੀਕ ਹੈ ਜੀ।
ਜਿਹੜੀ ਤਾਂ ਆਪਣੀ ਦੂਸਰੀ ਹੈਗੀ ਉਹ ਆਪਣੀ ਦਿੰਦੇ ਆ 7500 ਦੀ।
ਠੀਕ ਹੈ ਜੀ। 7500 ਦੀ। ਬਾਕੀ ਜੇ ਉੱਚੀ ਵੱਡੀ ਕੋਈ ਤਿਆਰ ਕਰਵਾਉਣੀ ਉਹ ਕਿੱਡੇ ਮਰਜ਼ੀ ਕਰਵਾ ਲਓ, ਉਹ ਜਿਹਾ ਰੇਟ।
ਇਹਦੇ 'ਚ ਪਾਣੀ ਵਾਲੀ 35-40 ਲੀਟਰ ਪਾਣੀ ਪੈ ਜਾਂਦਾ, ਇਹ 'ਚ ਲੱਸੀ ਪੈ ਜਾਂਦੀ ਹੈ, ਚਾਹ ਵੀ ਪੈ ਜਾਂਦੀ ਹੈ ਜੀ, ਪਾਣੀ ਵੀ ਪੈ ਜਾਂਦਾ ਇਹਦੇ 'ਚ, ਕੁਛ ਮਰਜ਼ੀ ਪਾ ਲਓ ਜੀ।
ਠੀਕ ਹੈ ਜੀ। ਪਾਣੀ ਪੈ ਜਾਂਦਾ ਗਾ।
ਇਹਦਾ 14,000 ਰੁਪਏ ਦਾ ਫਰਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਟਾਇਰ ਪੂਰੇ ਵਧੀਆ ਲੱਗੇ ਹੋਏ ਆ, ਪੂਰਾ ਦੇਖੋ ਸ਼ਾਨਦਾਰ ਕੰਮ ਹੈ ਜੀ ਸਾਰਾ।
ਠੀਕ ਹੈ ਜੀ। ਘੁਮਾ ਕੇ ਦਿਖਾ ਦੇ ਲੈ ਬਾਈ, ਪੂਰੇ ਵਧੀਆ ਘੁੰਮਦੀ ਹੈਗੀ, ਮੰਨ ਕੇ ਚੱਲੋ ਉਂਗਲ ਤੇ ਘੁੰਮਣ ਵਾਲਾ ਕੰਮ ਆ।
ਹਾਂਜੀ ਹਾਂਜੀ ਹਾਂਜੀ, ਬਾਕੀ ਜਿਵੇਂ ਜਿਵੇਂ ਸਾਨੂੰ ਪਤਾ ਲੱਗ ਜਾਂਦਾ ਅਸੀਂ ਹੋਰ ਅਪਡੇਟ ਕਰੀ ਜਾਂਦੇ ਹਾਂ। ਹੁਣ ਅਸੀਂ ਹੋਰ ਅਪਡੇਟ ਕਰਾਂਗੇ ਇਹਦੇ ਵਿੱਚ ਵੀ ਅਗਲੇ ਨੂੰ ਚੀਜ਼ ਉੱਤੇ ਦੀ ਦੇਵਾਂਗੇ।
ਠੀਕ ਠੀਕ ਹੈ ਜੀ।
ਜੇ ਅਗਲੇ ਨੇ
ਜੇ ਅਗਲੇ ਨੇ ਕਿਸੇ ਹੋਰ ਚੀਜ਼ ਦੀ ਵੀ ਸਰਵਿਸ ਕਰਵਾਉਣੀ ਹੋਵੇ, ਜਿਵੇਂ ਮੰਨ ਕੇ ਚੱਲੋ ਜਨਰੇਟਰ ਵਗੈਰਾ ਦੀ ਲਾ ਲਓ, ਆਪਾਂ ਪੰਪ ਵਗੈਰਾ ਦੀ ਗੱਲ ਲਾ ਲਓ।
ਸਪਰੇਅ ਪੰਪ ਦੀ ਆਪਾਂ ਕਰ ਦਿਆਂਗੇ ਰਿਪੇਅਰ ਜੀ।
ਠੀਕ ਹੈ ਜੀ।
ਹਾਂ, ਸਪਰੇਅ ਪੰਪ ਦੀ ਕਰ ਦਿਆਂਗੇ। ਜਿਵੇਂ ਜਨਰੇਟਰ ਹੁੰਦਾ ਕਈ ਵਾਰ ਨਾ ਕੋਈ, ਜਿਵੇਂ ਹੁਣ ਇੰਜਨ ਦਾ ਹੁੰਦਾ ਜਾਂ ਕੋਈ ਅਗਲੇ ਨੂੰ ਲਿਆਉਣਾ ਕਰਨਾ ਔਖਾ ਹੋ ਜਾਂਦਾ, ਭਾਰੀ ਚੀਜ਼ ਹੁੰਦੀ।
ਹਾਂਜੀ। ਠੀਕ ਹੈ ਜੀ।
ਹਾਂ, ਉਹ ਅਸੀਂ ਤੁਹਾਨੂੰ ਅਗਲੇ ਨੂੰ ਸਲਾਹ ਦੇ ਦਿਆਂਗੇ ਵੀ ਐਂ ਹਾਂ ਬੰਦੇ ਹੈਗੇ ਆਪਣੇ ਕੋਲੇ।
ਸਲਾਹ ਦੇ ਦਾਂਗੇ। ਠੀਕ ਹੈ।
ਹਾਂ, ਜੇ ਹੁਣ ਮੰਨ ਕੇ ਚੱਲ ਵੀ ਜਿਹੜਾ ਪੰਪ ਵਾਲੀ ਗੱਲ ਆ, ਪੰਪ ਅਗਲੇ ਨੂੰ ਜੇ ਕੋਈ ਦਿੱਕਤ ਆਉਂਦੀ ਹੈ, ਜਿਵੇਂ ਅਗਲੇ ਦਾ ਸੱਟਿਆ ਪਿਆ, ਅਗਲਾ ਕਹਿੰਦਾ ਯਾਰ ਤੇ ਆਪਾਂ ਘਰੇ ਬਣਾ ਲਾਂਗੇ।
ਹਾਂਜੀ। ਠੀਕ ਹੈ।
ਹਾਂ, ਉਹ ਅਸੀਂ ਰਿਪੇਅਰ ਕਰਕੇ ਭੇਜ ਦਿਆਂਗੇ।
ਠੀਕ ਹੈ।
ਉਧਰ ਸਾਨੂੰ ਪੰਪ ਭੇਜ ਦਿਓ, ਭੇਜ ਕੇ ਅਸੀਂ ਦੇਖ ਲਾਂਗੇ ਜੀ ਵੀ ਕੀ ਚੀਜ਼ ਪੈਂਦੀ ਹੈ ਕੀ ਨਾ।
ਠੀਕ ਹੈ। ਜੇ ਮੰਨ ਕੇ ਚਲੋ ਸਪਰੇਅ ਪੰਪ ਹੁੰਦਾ ਜਿਹੜਾ 15-16 ਹਜ਼ਾਰ ਰੁਪਏ ਦਾ ਆਮ ਮਿਲਦਾ ਗਾ।
ਹਾਂਜੀ ਹਾਂਜੀ,
ਠੀਕ ਹੈ ਜੀ। ਮੰਨ ਕੇ 4-5 ਹਜ਼ਾਰ ਰੁਪਏ ਚ ਵਧੀਆ ਬਣਾ ਕੇ ਦੇ।
ਮੈਂ ਕਹਿੰਦਾ ਪੂਰਾ ਵਧੀਆ ਬਣਾ ਦਿਆਂਗੇ। ਉਹ ਅਗਲਾ ਇੱਥੇ ਅਸੀਂ ਵੀਡੀਓ ਕਾਲ ਕਰਾਂਗੇ ਉਹਨੂੰ, ਅਸੀਂ ਚੜਾ ਕੇ ਅਸੀਂ ਉਹਨੂੰ ਚੈੱਕ ਕਰਾ ਕੇ ਫੇਰ ਧਰਾਂਗੇ ਵਾਸਤੇ ਵੀ ਅੱਜ ਓਕੇ ਕਰ ਪਹਿਲਾਂ।
ਜਿਹੜੀ ਚੀਜ਼ ਖਰਾਬ ਹੋਈ ਉਹਦਾ ਓਕੇ ਕਰ।
ਹਾਂ, ਜਦੋਂ ਤੂੰ ਕਹਦਾ ਵੀ ਡਨ, ਬਸ ਫੇਰ ਅਸੀਂ ਪਾ
ਠੀਕ ਠੀਕ ਹੈ। ਜੇ ਜਾ ਜਿੱਦੇ ਜੇ ਫੋਨ ਲਾ ਕੇ ਆਉਣਾ ਹੋਵੇ, ਜਿੱਦੇ ਫ੍ਰੀ ਹੋਵੋਗੇ ਉੱਤੇ ਕਰ।
ਹਾਂ, ਜਦੋਂ ਇਹ ਫੋਨ ਲਾ ਕੇ ਅਗਲੇ ਨੇ ਇੱਥੇ ਕਰਵਾਉਣਾ ਕੰਮ, ਫਿਰ ਅਸੀਂ ਦੇਖਾਂ ਵੀ ਕਿਹੜੇ ਕੰਪਨੀ ਦਾ ਭਾਈ ਪੰਪ ਆ, ਤੇ ਫਿਰ ਅਸੀਂ ਉਹਦਾ ਸਮਾਨ ਮੰਗਾ ਲਾਂਗੇ।
ਠੀਕ ਠੀਕ ਹੈ।
ਸਮਾਨ ਮੰਗਾ ਕੇ ਤੇ ਫਿਰ ਅਸੀਂ ਰਿਪੇਅਰ ਕਰਕੇ ਅਗਲੇ ਨੂੰ 4-5 ਘੰਟਿਆਂ ਦੇ ਵਿੱਚ ਤੇ ਭੇਜ ਦਿਆਂਗੇ।
ਉਹਦੇ ਮੌਕੇ ਤੇ। ਠੀਕ ਹੈ। ਲੇਬਰ ਖਰਚਾ ਲੈ ਲਓ।
ਹਾਂ, ਉਹਦਾ ਜਿਹੜਾ ਮੈਂ ਮਿਹਨਤ ਬਣਦੀ ਆ ਮਿਹਨਤ ਹੀ ਲਵਾਂਗੇ, ਕੋਈ ਬੜੇ ਨਜਾਇਜ਼ ਨਹੀਂ ਪੈਸੇ ਲੈਂਦੇ।
ਮਿਹਨਤ ਲਓ। ਠੀਕ
ਵੀ ਅਗਲੇ ਤੋਂ ਜੇ ਬਣਿਆ ਮੰਨ ਕੇ ਚੱਲੋ, ਜੇ ਤੁਹਾਨੂੰ ਪਤਾ ਵੀ 1000 ਰੁਪਏ ਦਾ ਕੰਮ ਆ, ਵੀ 1000 ਰੁਪਏ ਲੇਬਰ ਆ, ਬਸ ਉਹ ਅਸੀਂ ਉਹਨਾਂ ਕੁ ਲਵਾਂਗੇ।
ਠੀਕ
ਤੁਹਾਨੂੰ ਪਤਾ ਵੀ ਉਹਦਾ ਸਾਰਾ ਕੁਝ ਹੀ ਪੈਂਦਾ ਹੈਗਾ, ਫਿਰ ਉਹਦਾ ਸਮਾਨ ਦੀ ਪੈਸੇ ਲੱਗਣਗੇ, ਮਿਹਨਤ ਉਨੀ ਕੀ ਆ।
ਠੀਕ ਹੈ। ਠੀਕ ਠੀਕ
ਹਾਂ, ਹਰੇਕ ਚੀਜ਼ 'ਚ ਅਸੀਂ ਮਿਹਨਤ ਜਾਇਜ਼ ਹੀ ਆ, ਅਸੀਂ ਉੱਤੇ ਮਿਹਨਤ ਵਾਲੀ ਕਰਦੇ ਹਾਂ।
ਠੀਕ ਹੈ ਜੀ।
ਹਾਂ, ਸਾਡੇ ਕੰਮ ਕਰਨ ਦਾ ਨਾ ਤਰੀਕਾ ਵੱਖਰਾ ਹੈਗਾ।
ਸੌਂਕ ਪਿਆ ਕੰਮ।
ਸਾਡਾ ਇੱਕ ਤਾਂ ਤਰੀਕਾ ਵੱਖਰਾ ਹੁੰਦਾ, ਇੱਕ ਤਾਂ ਹੁੰਦਾ ਕਚਲਾ ਵਚਲਾ ਕੰਮ, ਉਹ ਨਹੀਂ ਅਸੀਂ ਕਰਦੇ।
ਠੀਕ
ਇੱਕ ਹੁੰਦਾ ਬਾਈ ਕਿਸੇ ਦੀ ਲੱਤ ਲਾ ਦੇ, ਕਿਸੇ ਦੀ ਟੰਗ ਲਾ ਦੇ, ਉਹ ਨਹੀਂ ਅਸੀਂ ਲਾਉਂਦੇ।
ਠੀਕ।
ਇੱਕੋ ਹੀ ਅਗਲਾ ਕਹਿੰਦਾ ਬਾਈ ਸਮਾਨ ਲਿਆ ਦੇਗੇ ਤੇ ਤੁਸੀਂ ਵੱਢ ਕੇ ਬਣਾ ਦਿਓ, ਅਸੀਂ ਉਹ ਨਹੀਂ ਬਣਾਉਂਦੇ।
ਪੂਰਾ ਸਰੀਰ ਹੀ ਲੱਗਣਾ। ਠੀਕ ਹੈ, ਆਪਦਾ ਸਾਰਾ ਕੁਝ ਆਪਦਾ ਹੈ, ਸਾਈ ਤੇ ਜਿਹੜੀ ਚੀਜ਼ ਮਰਜ਼ੀ ਬਣਵਾਓ।
ਅਸੀਂ ਆਪ ਦਾ ਸਾਰਾ ਕੰਮ, ਅਸੀਂ ਕੰਮ ਥੋੜਾ ਸਾਈ ਤੇ ਬਣਵਾ ਲਓ, ਅਸੀਂ ਕੰਮ ਕਰਦੇ ਹਾਂ ਥੋੜਾ।
ਠੀਕ ਹੈ।
ਤੁਸੀਂ ਯਕੀਨ ਨਹੀਂ ਮੰਨਣਾ, ਕੱਲ ਦੇ ਵਿੱਚ ਆਹ ਮੈਂ ਚਾਰ ਚਾਰ ਮਸ਼ੀਨਾਂ ਰੰਗ ਕਰਕੇ ਤੇ ਕੱਲੀਆਂ ਮੋਟਰਾਂ ਹੀ ਫਿੱਟ ਕਰੀਆਂ। ਤੁਸੀਂ ਵੀਡੀਓ ਲਾ ਦੇ ਨਾਲ, ਮੈਂ ਤੁਹਾਨੂੰ ਵੀਡੀਓ ਪਾਤੀ।
ਠੀਕ।
ਕੱਲੀਆਂ ਮੋਟਰਾਂ ਹੀ ਫਿੱਟ ਕਰੀਆਂ ਰੰਗ ਕਰਕੇ ਤੇ ਹੋਰ ਨਹੀਂ ਕੁਛ ਕਰਿਆ ਇਹਨਾਂ ਦਾ।
ਠੀਕ। ਠੀਕ ਹੈ।
ਹਾਂ ਵੀ ਅਸੀਂ ਐਂ ਜੀ ਕਰਿਆ ਤਾਂ ਜਦੋਂ ਜੀ ਅੱਕ ਜਾਂਦਾ ਫਿਰ ਤਾਂ ਅਸੀਂ ਬਸ ਟਾਲਾ ਜਿਹਾ ਮਾਰ ਦਿੰਦੇ ਹਾਂ, ਨਹੀਂ ਅਸੀਂ ਬੈਠੇ ਬਸ।
ਠੀਕ
ਉਹ ਦੂਜਾ ਛੋਟਾ ਭਾਈ ਅੱਡ ਕਰਨ ਲੱਗ ਜਾਂਦਾ, ਮੈਂ ਅੱਡ ਕਰੀ ਜਾਂਦਾ।
ਠੀਕ।
ਅਸੀਂ ਬਾਕੀ ਦੋਨੇ ਮਿਸਤਰੀਆਂ ਗਏ, ਐ ਨਹੀਂ ਹੈਗਾ ਵੀ ਆਪਾਂ ਆਹ ਤੁਹਾਡੇ ਕੰਮ।
ਸੋ ਮਤਲਬ ਕਿੰਨਾ ਕੁ ਟਾਈਮ ਹੋ ਗਿਆ ਵੀਰੇ ਕੰਮ ਕਰਦੇ ਨੂੰ ਆਪਾਂ?
ਅਸੀਂ ਬਈ 2010 ਦੀ ਦੁਕਾਨ ਕਰੀ ਦਾ।
ਠੀਕ ਹੈ ਜੀ।
ਹਾਂ, ਅਸੀਂ ਉਹ ਮੇਰੇ ਮਾਮੇ ਕਾ ਤੋਂ ਕੰਮ ਸਿੱਖਿਆ, ਮੈਂ ਹੰਡਿਆਏ ਤੋਂ ਆ, ਮੇਰੇ ਮਾਮੇ ਉੱਥੋਂ ਅਸੀਂ ਕੰਮ ਸਿੱਖਿਆ।
ਠੀਕ। ਠੀਕ।
ਸਾਡਾ ਛੋਟਾ ਉੱਥੇ 8-9 ਸਾਲ ਲਾ ਕੇ ਆਇਆ, ਮੈਂ ਉਹ ਤੋਂ ਹੀ ਕੰਮ ਸਿੱਖ ਲਿਆ।
ਠੀਕ। ਠੀਕ।
ਹਾਂ ਵੀ ਉਹਨੂੰ ਦੇਖ ਦੇਖ ਕੇ ਕੰਮ ਸਿੱਖ ਲਿਆ ਉਸ। ਬਾਕੀ ਮਿਸਤਰੀਆਂ ਬਈ, ਮਿਸਤਰੀ ਕਰਕੇ ਬਹੁਤ ਫਰਕ ਪੈ ਜਾਂਦਾ।
ਠੀਕ।
ਕੁਛ ਅਸੀਂ ਉਹ ਨੌਲੇਜ ਲੈ ਲੈਂਦੇ ਹਾਂ ਵੀ ਆਹ ਕਿਵੇਂ ਕਰਨਾ, ਆਹ ਕਿਵੇਂ ਕਰਨਾ, ਪਰ ਉਹ ਦੱਸ ਦਿੰਦਾ ਬਾਈ।
ਠੀਕ
ਹਾਂ ਵੀ ਐ ਨਹੀਂ ਹੈਗਾ।
ਠੀਕ। ਠੀਕ ਹੈ ਬਾਈ ਜੀ।
ਹਾਂਜੀ, ਧੰਨਵਾਦ ਜੀ।
ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ।
ਹਾਂਜੀ।
ਤੇ ਲਓ ਬਾਈ ਜੀ, ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਚੀਜ਼ ਖਰੀਦਣੀ ਆ, ਸਪਰੇਅ ਪੰਪ ਲਾ ਲਓ, ਟਰੈਕਟਰ ਲਾ ਲਓ, ਜਵਾਕਾਂ ਦੀਆਂ ਖੇਡਣ ਵਾਲੀਆਂ ਚੀਜ਼ਾਂ ਜਾਂ ਕਿਸਾਨਾਂ ਨਾਲ ਸੰਬੰਧਿਤ, ਠੀਕ ਹੈ ਬਾਈ ਜੀ, ਪਿੰਜਰੇ ਲਾ ਲਓ, ਤਾਂ ਬਾਈ ਨਾਲ ਸੰਪਰਕ ਕਰ ਲਿਓ। ਲੋਕੇਸ਼ਨ ਬਾਈਆਂ ਦੀ ਭੁੱਚੋ ਕਲਾਂ ਗੀ। ਧੰਨਵਾਦ ਬਾਈ ਜੀ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।